ਹਾਂਜੀ, ਆਧਾਰ ਕਾਰਡ ਜੀ, ਆਧਾਰ ਕਾਰਡ ਮੈਂ ਭਜਵਾਉਣਾ ਹੁਣੇ, ਮੁੰਡੇ ਤੇ ਭਜਵਾਉਣਾ। ਹਾਂ, ਭੇਜਦਾ। ਆ ਗਿਆ, ਆ ਗਿਆ, ਆ ਗਿਆ। ਉਹ ਪੁੱਤ, ਡੀਪੂ ਵਾਲੇ ਦਾ ਫੋਨ ਆਇਆ ਸੀ।
ਕੀ ਕਹਿੰਦਾ?
ਉਹ ਕਹਿੰਦਾ ਸੀ ਆਧਾਰ ਕਾਰਡ ਰਹਿ ਗਿਆ ਥੋੜਾ ਇੱਕ ਚੜਾਉਣ ਤੇ, ਉਹਦੇ ਚ KYC ਕਰਨ ਤੇ।
ਕਿਹਦਾ ਰਹਿ ਗਿਆ?
ਤੇਰਾ ਰਹਿ ਗਿਆ, ਹੋਰ ਕਿਹਦਾ? ਬਾਕੀ ਸਾਰੇ ਤਾਂ ਹੋ ਗਏ। ਕਹਿੰਦਾ ਨਹੀਂ ਕਣਕ ਨਹੀਂ ਮਿਲਣੀ ਹੈ ਮੇਰੇ ਅਗਲੀ ਵਾਰੀ।
ਓਹੋ, ਉਹ ਗੱਲ ਤੈਨੂੰ ਦੱਸਣੀ ਭੁੱਲ ਗਿਆ ਮੈਂ।
ਹਾਂ, ਕੀ?
ਜਦੋਂ ਪਰਸੋਂ ਮੈਂ ਸਕੂਲ ਤੋਂ ਆ ਰਿਹਾ ਸੀਗਾ, ਉਹ ਰਾਹ ਜਾਂਦੇ ਦਾ ਆਧਾਰ ਕਾਰਡ ਗਿਰ ਗਿਆ ਮੇਰੇ ਤੋਂ।
ਹਾਂ ਹਾਂ। ਉਹ ਮੇਰੀ ਸੁਣ ਲੈ ਗੱਲ, ਉਹ ਤੇਰਾ ਆਧਾਰ ਕਾਰਡ ਕਿਵੇਂ ਗਿਰ ਗਿਆ?
ਉਹ ਸਕੂਲ ਵਾਲਿਆਂ ਨੇ ਕਾਗਜ਼ ਮੰਗਾਏ ਦੀਏ।
ਸਕੂਲ ਵਾਲਿਆਂ ਨੇ ਕਾਗਜ਼ ਮੰਗਾਏ, ਤੇਰਾ ਆਧਾਰ ਕਾਰਡ ਗਿਰ ਗਿਆ। ਸਾਰੇ ਆਧਾਰ ਕਾਰਡ ਨਹੀਂ ਸਾਂਭ ਸਕਦੇ ਤੁਸੀਂ, ਹੋਰ ਸਾਂਭੋਗੇ ਕਿਆ ਹੈ?
ਹੋਰ ਉਹ ਖੋ ਗਿਆ ਆ, ਮੈਂ ਕਿਹੜਾ ਜਾਣ ਕੇ ਗਿਰਿਆ।
ਨਹੀਂ, ਜਦ ਤੁਸੀਂ ਆਧਾਰ ਕਾਰਡ ਨਹੀਂ ਸਾਂਭ ਸਕਦੇ, ਇਹ ਜੇ ਕੱਲ ਨੂੰ ਤੁਹਾਡੀਆਂ ਚਾਰ ਘਮਾਟਣੀਆਂ ਦੇਤੀਆਂ, ਫਿਰ ਤੁਸੀਂ ਕਿਆ ਸਾਂਭੋਗੇ ਤੁਸੀਂ, ਹੈ?
ਕੋਈ ਨਾ, ਬਣ ਜੂ ਨਵਾਂ ਦੋ ਢਾਈ ਸੌ ਦਾ।
ਬਣ ਜੂ, ਐਵੇਂ ਨਹੀਂ ਬਣਦਾ, ਪੈਸੇ ਬਹੁਤ ਲੱਗਦੇ ਨੇ। ਬਣ ਜੂਗਾ ਨਵਾਂ ਤੇਰਾ।
ਕੋਈ ਨਾ, ਬਣ ਜੂ, ਬਣ ਜੂ, ਬਣ ਜੂਗਾ।
ਕਹੇ ਜੇ ਚੰਦਰੇ ਜਵਾਕ ਨੇ ਦੱਸ। ਉਹ ਬਾਈ, ਅੱਜ ਕੱਲ ਦੇ ਚੰਦਰੇ ਜਵਾਕ ਨੇ ਦੱਸ, ਆਪਣਾ ਸਮਾਨ ਵੀ ਨਹੀਂ ਸਾਂਭ ਕੇ ਰੱਖਦੇ ਐ ਦੱਸ।
ਕੀ ਹੋ ਗਿਆ tayeaa?
ਉਹ ਕੀ ਕਰ ਦੱਸਾਂ ਪੁੱਤ, ਇਹ ਕਿਤੇ ਕਾਲਜ ਗਿਆ ਸੀ, ਆਧਾਰ ਕਾਰਡ ਮੰਗਾਇਆ ਹੋਣਾ ਮਾਸਟਰਾਂ ਨੇ, ਉਹ ਉੱਥੇ ਦਿਖਾ ਕੇ ਆਉਂਦਾ ਹੋਇਆ, ਪਤਾ ਨਹੀਂ ਕਿੱਥੇ ਸਿੱਟਿਆ, ਰਾਹ 'ਚ ਕਿਤੇ ਸਿੱਟਿਆ।
ਹਾਂ, ਅੱਛਾ। ਓਹੋ,
ਆਧਾਰ ਕਾਰਡ ਬਿਨਾਂ ਹੁਣ ਕੰਮ ਨਹੀਂ ਚੱਲਦਾ। ਡਿਪੂ ਵਾਲਾ ਰੋਜ਼ ਫੋਨ ਕਰੀ ਜਾਂਦਾ ਵੀ ਆਧਾਰ ਕਾਰਡ ਲਿਆਓ ਭਾਈ, ਆਪਣਾ KYC ਕਰਾਓ, ਤਾਂ ਕਣਕ ਮਿਲੂਗੀ, ਨਹੀਂ ਸਾਰਿਆਂ ਦੀ ਕਣਕ ਬੰਦ ਹੋ ਜੂ।
ਉਹ ਨਵਾਂ ਨਿਕਲ ਜਾਂਦਾ ਉਹ ਤਾਂ।
ਉਹ ਨਵਾਂ ਪੁੱਤ ਕਿਤੇ ਸੌਖਾ ਨਿਕਲਦਾ, ਇੰਨਾ ਟਾਈਮ ਲੱਗ ਜਾਂਦਾ, ਮਹੀਨਾ ਸਾਰਾ।
ਉਹ ਨਹੀਂ ਨਹੀਂ, ਆ ਬੰਦਾ ਜਾਣਦਾ ਆਪਣੇ ਨਾਲ ਦੇ ਪਿੰਡ ਦਾ, ਉਹ ਇੱਕ ਦਿਨ ਚ ਕੱਢ ਦੇਣਾ ਉਹਨੇ।
ਅੱਛਾ, ਫਿਰ ਤੂੰ ਚੱਲ ਮੇਰੇ ਨਾਲ ਪੁੱਤ, ਚੱਲ ਕਢਾ ਦੇ ਫਿਰ ਮੇਰੇ ਨਾਲ ਚੱਲ ਕੇ।
ਯਾਰ ਮੈਂ ਕੰਮ ਚੱਲ ਤੇਰੇ ਨਾਲ ਚੱਲਾਂ, ਤੂੰ ਰੋਜ਼ ਰੋਜ਼ ਕਹਿਣਾ।
ਹਾਂ, ਮੇਰੇ ਨਾਲ ਚੱਲ ਆ ਜਾ ਤੂੰ, ਕਢਾ ਦੇ ਮੇਰਾ ਪੁੱਤ ਨਾਲ ਹੋ ਕੇ।
ਚੱਲ ਆ ਜਾ, ਮੋਟਰਸਾਈਕਲ ਚੱਕਦੇ ਆਪਾਂ।
ਹਾਂ ਹਾਂ, ਚੱਲ ਮੇਰੇ ਨਾਲ ਹੋ ਕੇ ਕਢਾ ਮੇਰਾ ਪੁੱਤ, ਇਹ ਤਾਂ ਬਹੁਤ ਔਖਾ, ਨਹੀਂ ਤਾਂ ਕਣਕ ਤੇ ਭੁੱਖੇ ਮਰਾਂਗੇ ਅਸੀਂ।
ਹੂੰ। ਗੱਡੀ ਖੜੀ ਹੈ, ਮੈਨੂੰ ਲੱਗਦਾ ਚੱਲਿਆ ਕਿਤੇ। ਟਾਈਮ ਨਾਲ ਆ ਗਏ,
ਆਹੋ ਲੱਗਦਾ ਮੈਨੂੰ, ਲੱਗਦੀ ਚੱਲਿਆ ਲੰਘ ਨਾ ਜਾਵੇ ਕਿਤੇ, ਦੇਖ ਲੈ।
ਟਾਈਮ ਨਾਲ ਆ ਗਏ ਆਪਾਂ।
ਕੋਈ ਨੀ, ਕੋਈ ਨੀ, ਕੋਈ ਨੀ, ਮਿਲ ਲੈਂਦੇ ਆ, ਮਿਲ ਲੈਂਦੇ ਆ, ਆ ਗਏ ਟਾਈਮ ਨਾਲ ਹੀ। ਉਤਰੋ ਉਤਰੋ ਪੁੱਤ, ਛੇਤੀ ਉਤਰ।
ਡਰਾਈਵਰ ਕੱਚਾ ਮੈਂ ਮੈਂ ਚਲਾਉਂਗਾ।
ਕੋਈ ਗੱਲ ਨਹੀਂ।
ਉਹ ਕੀ ਹਾਲ ਨੇ?
ਹੋਰ ਕੀ ਹਾਲ ਨੇ? ਸਤਿ ਸ਼੍ਰੀ ਅਕਾਲ ਜੀ।
ਉਹਦੀ
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਬੈਠੋ ਬੈਠੋ ਜੀ।
ਕੋਈ ਨੀ, ਬਹਿ ਜਾਂਦੇ।
ਆ ਬੈਠ ਬੈਠ, ਲੈ ਬਾਈ ਇੱਧਰ ਆ ਜਾ। ਉਹ ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ ਜੀ।
ਯਾਰ ਮੁੰਡੇ ਦਾ ਆਧਾਰ ਕਾਰਡ ਖੋ ਗਿਆ।
ਅੱਛਾ ਜੀ।
ਹਾਂ,
ਉਹ ਇਹ ਪਤੰਦਰ ਆਧਾਰ ਕਾਰਡ ਗਵਾ ਆਇਆ ਕਿਤੇ, ਰਾਹ ਸੁੱਟ ਆਇਆ ਈ।
ਅੱਛਾ ਜੀ।
ਇਹ ਹੁਣ ਆਧਾਰ ਕਾਰਡ ਡਿਪੂ ਵਾਲੇ ਮੰਗਦੇ ਨੇ, ਛੇਤੀ ਆਧਾਰ ਕਾਰਡ ਚਾਹੀਦਾ ਜੇ, ਨਹੀਂ ਤੇ ਸਾਨੂੰ ਕਣਕ ਬੰਦ ਹੋ ਜਾਣੀ ਸਾਡੀ।
ਅੱਛਾ ਜੀ। ਹਾਂਜੀ ਹਾਂ, ਇਹ ਤਾਂ ਹੈ।
ਹਾਂ,
ਕਿੰਨਾ ਖਰਚਾ ਆ ਜਾਊਗਾ?
ਜੇ ਤੁਹਾਨੂੰ ਚਾਹੀਦਾ ਇੱਕ ਦਿਨ 'ਚ ਫਿਰ 600 ਦਾ ਹੋਊਗਾ ਜੀ ਖਰਚਾ। ਤੁਹਾਨੂੰ ਕਾਹਲੀ ਹੈ ਨਹੀਂ ਬਹੁਤੀ, ਹਫ਼ਤਾ ਲੱਗ ਜੂਗਾ ਜੀ, 250 ਦਾ ਖਰਚਾ ਹੋਊਗਾ ਫਿਰ।
ਨਹੀਂ ਯਾਰ, ਆਪਾਂ ਛੇਤੀ ਜਿਹੜੇ ਮੁੱਦੇ ਆਪਣੇ ਨੇ tayeaa ਯਾਰ, ਆਪਣਾ ਕੋਈ ਮਾੜਾ ਮੋਟਾ ਦੇਖ।
ਛੇ ਥੋੜ੍ਹਾ ਜਿਹਾ ਘੱਟ ਕਰੋ, ਇੰਨੇ ਪੈਸੇ ਸਾਡੇ ਕੋਲ ਗਰੀਬਾਂ ਕੋਲ ਕਿੱਥੇ? ਜੇ ਸਾਡੇ ਕੋਲ ਪੈਸੇ ਹੁੰਦੇ ਤਾਂ ਸਾਨੂੰ ਕਣਕ ਕਿੱਥੋਂ ਦਿੰਦੀ ਸਰਕਾਰ?
ਪੰਜ ਪੰਜ ਕੁ ਸੌ ਦੇ ਦਿਓ ਤੁਸੀਂ, ਚਲੋ।
500 ਠੀਕ ਹੈ ਤਾyeaa। ਇੱਕ ਦਿਨ ਚ ਕੱਲ੍ਹ ਨੂੰ ਕਿੰਨੇ ਵਜੇ ਤੱਕ ਆ ਜਾਊਗਾ?
ਹਾਂਜੀ ਹਾਂਜੀ, 500 ਦੇ ਦਿਓ। ਕੱਲ੍ਹ ਨੂੰ ਤੁਸੀਂ 10 ਕੁ ਵਜੇ ਤੱਕ ਆ ਜਿਓ ਜੀ ਸਵੇਰ। ਹਾਂਜੀ ਹਾਂਜੀ ਹਾਂਜੀ, ਮਿਲ ਜੂਗਾ।
ਬਸ ਠੀਕ ਆ, ਪੱਕਾ ਮਿਲ ਜੂਗਾ। ਬਸ ਫਾਰਮ ਫੂਰਮ ਜਾਂ ਉਸ ਫੋਟੋ ਫੋਟੋ ਖਿੱਚਣੀ ਦੇਖ ਲਾ।
ਉਹ ਤਾਂ ਆਪਾਂ ਕਰ ਲੈਂਦੇ ਜੀ ਹੁਣ।
ਸਾਈਨ ਸੂਨ ਜੇ।
ਇਹ ਫਿਰ ਪੁੱਤ ਕੱਲ ਨੂੰ ਮਿਲ ਜਾਣਾ ਚਾਹੀਦਾ ਸਾਨੂੰ।
ਹਾਂਜੀ ਹਾਂਜੀ, ਮਿਲ ਜੂਗਾ ਜੀ। ਹਾਂਜੀ, ਜ਼ਰੂਰ ਜੀ।
ਹਾਂ, ਤਾਂ ਸਾਡਾ ਕਿਤੇ ਕੰਮ ਬਣਨਾ, ਨਹੀਂ ਤੇ ਸਾਨੂੰ ਕਣਕ ਬੰਦ ਹੋ ਜਾਣੀ ਹੈ ਡਿਪੂ ਦੀ।
ਕੋਈ ਨਹੀਂ, ਮਿਲ ਜੂਗਾ ਜੀ।
ਹਾਂ।
ਉਹ ਮੁੰਡਿਆ, ਕੀ ਬਣਿਆ ਆਧਾਰ ਕਾਰਡ ਦਾ?
ਲਿਆਂਦਾ ਨਹੀਂ ਹਲੇ।
ਕਿੱਥੇ ਆ? ਉਹ ਗਿਆ, ਆਪੇ ਕਹਿੰਦਾ ਸੀ, ਕਹਿੰਦਾ ਲੈ ਕੇ ਆਏਗਾ, ਤੂੰ ਗਿਆ ਨਹੀਂ ਲੈਣ?
ਨੋ, ਕਹਿੰਦੇ 10 ਵਜੇ ਲੈ ਜਿਓ।
ਫਿਰ ਪੁੱਛ ਉਹਨੂੰ ਆਇਆ ਕਿ ਨਹੀਂ, ਫੋਨ ਕਰਕੇ ਵੇਖਾਂ।
ਚਲੋ ਕਰਦੇ, ਇੱਕ ਕਰਦਾ ਹੁਣ।
ਆ ਫੋਨ ਕਰਕੇ ਦੇਖ ਉਹਨੂੰ। ਕੱਲ ਦਾ ਦਿੱਤਾ, ਦੱਸ ਅਜੇ ਤੱਕ ਬਣਿਆ ਨਹੀਂ ਉਹਦੇ ਕੋਲ।
ਉਹ ਕੋਈ ਨਹੀਂ, ਕਰਦੇ ਆਪਾਂ ਇਹ ਗੱਲ ਕਰ ਲੈਂਦੇ ਆ। ਹੈਲੋ।
ਹੈਲੋ ਹੈਲੋ, ਹਾਂਜੀ ਵੀਰੇ।
ਉਹ ਕੀ ਹਾਲ ਨੇ ਜੀ?
ਅੱਜ ਦਾ ਦਿਨ ਹੈ ਉਹਦੇ ਕੋਲ।
ਤੁਸੀਂ ਦੱਸੋ ਜੀ।
ਉਹ ਬਣ ਗਿਆ ਆਧਾਰ ਕਾਰਡ ਕਿ ਨਹੀਂ ਯਾਰ?
ਵੀਰੇ, ਥੋੜ੍ਹਾ ਅੱਜ ਸਰਵਰ ਡਾਊਨ ਹੋ ਗਿਆ ਸੀਗਾ ਜੀ, ਕੱਲ੍ਹ ਨੂੰ ਮਿਲ ਜੂਗੀ ਤੁਹਾਨੂੰ ਸਾਜਰੇ।
ਅੱਛਾ ਯਾਰ, ਦੇਖ ਲਾ ਕਰਦੇ ਯਾਰ।
ਹਾਂਜੀ ਹਾਂਜੀ, ਕੱਲ੍ਹ ਨੂੰ ਪੱਕਾ ਮਿਲ ਜੂਗੀ, ਸਰਵਰ ਡਾਊਨ ਚੱਲ ਰਹੀ ਹੈ।
ਕੱਲ ਨੂੰ ਸਾਜਰੇ ਦੇ ਦੀ ਆ, ਕੱਲ ਨੂੰ ਡਿਪੂ ਦੀ ਡੇਟ ਵੀ ਲੰਘ ਜਾਣੀ ਆ।
ਹਾਂਜੀ ਹਾਂਜੀ, ਕੱਲ੍ਹ ਨੂੰ ਮਿਲ ਜੂਗੀ ਕੱਲ੍ਹ ਨੂੰ।
ਉਹ ਯਾਰ, ਅੱਜ ਦੇਣਾ ਸੀ।
ਠੀਕ ਹੈ, ਠੀਕ ਹੈ। ਉਹ ਯਾਰ ਸਰਵਰ ਡਾਊਨ ਚੱਲਦਾ, ਕੱਲ ਨੂੰ ਸਾਜਰੇ ਲੈ ਲਿਓ।
ਉਹ ਯਾਰ, ਚੰਗੀ ਮਾਂ ਜਾਂ ਵੀ ਤੁਹਾਡੀ ਸਰਵਿਸ ਇਹ।
ਉਹ ਕੁਛ ਨਹੀਂ ਹੁੰਦਾ, ਕੱਲ ਨੂੰ ਸਵੇਰੇ ਮਿਲ ਜੂਗਾ।
ਹਾਂ, ਵੇਖ ਕੱਲ ਨੂੰ ਮਿਲ ਜਾਏਗਾ, ਸਾਡਾ ਤਾਂ ਡਿਪੂ ਵਾਲਿਆਂ ਨੇ ਕਣਕ ਬੰਦ ਕਰ ਛੱਡਣੀ ਹੈ।
ਆਪਾਂ ਸਵੇਰੇ ਸਾਜਰੇ ਚੱਲਾਂਗੇ ਉਹਦੇ ਕੋਲ, ਮਿਲ ਜਾਣਾ ਕੱਲ ਨੂੰ ਕੋਈ ਨਾ ਕੋਈ।
ਉਹ ਤੂੰ ਹੁਣੇ ਵੇਖ ਉਹਨੂੰ ਜੇ ਮਿਲਦਾ ਹੀ ਤੇ।
ਉਹ ਨਹੀਂ ਨਹੀਂ, ਕੱਲ ਨੂੰ ਮਿਲ ਜਾਣਾ, ਮਿਲ।
ਉਹ ਆਹ ਕਿੱਥੋਂ ਆ ਗਏ ਹੁਣ?
ਉਹ ਕੀ ਹਾਲ ਹੈ ਜੀ?
ਵਧੀਆ ਜੀ, ਵਧੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਪੁੱਤ।
ਬੈਠੇ ਬੈਠੋ।
ਕੋਈ ਨੀ, ਕੋਈ ਨੀ, ਬਹਿਣਾ ਬਹਿਣਾ।
ਬੈਠ ਬੈਠ
ਯਾਰ, ਤੂੰ 2 ਦਿਨ ਲਾਤੇ ਨੇ ਉਹਨੂੰ ਆਧਾਰ ਕਾਰਡ ਨੂੰ।
ਉਹ ਕੀ ਕਰੀਏ ਵੀਰੇ, ਸਰਵਰ ਕ੍ਰੈਸ਼ ਕਰ ਗਿਆ ਜੀ ਹੁਣ।
ਯਾਰ ਸਰਵਰ ਦਾ ਕੀ ਆ ਆਪਣੇ।
ਉਹ ਯਾਰ, ਕਾਹਦਾ ਤੁਹਾਡਾ ਸਰਵਿਸ ਕ੍ਰੈਸ਼ ਕਰ ਗਿਆ, ਦੱਸ ਹੈ?
ਉਹ ਪਿੱਛੋਂ ਸਰਕਾਰੀ ਕੰਮ ਹੈ, ਹੁਣ ਤੁਹਾਨੂੰ ਪਤਾ ਹੈ ਟਾਈਮ ਲੱਗ ਜਾਂਦਾ।
ਉਹ ਮੈਂ ਤੈਨੂੰ ਸਰਕਾਰੀ ਕੰਮ ਦੇ ਪੈਸੇ ਨਹੀਂ ਦਿੱਤੇ ਪੁੱਤ।
ਇੱਕ ਦਿਨ ਕਹਿੰਦਾ ਲੈ।
ਤੂੰ ਕਿਹਾ ਸੀ ਵੀ ਮੈਨੂੰ 500 ਤੋਂ ਘੱਟ ਨਹੀਂ ਕਹਿੰਦਾ, 12 ਖਾਂਦਾ 600 ਤੋਂ, ਮੈਂ ਤੈਨੂੰ 500 ਕਹਿਤਾ।
ਹੁਣ ਆਪਣੇ ਵੱਲੋਂ ਅਸੀਂ ਕੁਝ ਕਰ ਨਹੀਂ ਸਕਦੇ।
ਤੂੰ ਕਹਿੰਦਾ ਸੀ ਸਵੇਰੇ ਤੁਹਾਡੇ ਹੱਥ 'ਚ ਹੋਊਗਾ।
ਵੀਰੇ, ਸਮਝਾਓ ਜੀ ਬਾਪੂ ਜੀ ਨੂੰ, ਠੰਡੇ ਚੱਲੇ ਥੋੜ੍ਹਾ ਜਿਹਾ।
ਹੈਂ?
ਸਰਵਰ ਆ।
ਉਹ ਨਹੀਂ ਨਹੀਂ, ਇਹ ਕੰਮ ਨਹੀਂ ਵਾਰਾ ਖਾਣਾ ਸਾਡੀ ਤਾਂ ਉੱਧਰ ਮਾਇਆ ਵੀ ਕਣਕ ਬੰਦ ਹੋ ਜਾਣੀ ਆ।
ਨਹੀਂ, ਤੁਹਾਡੀ ਕਣਕ ਨਹੀਂ ਬੰਦ ਹੋਣ ਦਿੰਦੇ।
ਉਹ ਕਣਕ ਬੰਦ ਹੋ ਜਾਣੀ ਆ ਪੁੱਤ, ਜਦੋਂ ਅਸੀਂ ਆਧਾਰ ਕਾਰਡ ਨਹੀਂ ਦੇਣਾ।
ਤੁਹਾਡੀ ਫੀਸ ਥੋੜ੍ਹੀ ਵੱਧ ਲੱਗੂਗੀ, 200।
ਉਹ ਫੀਸ ਸਾਹਿਬ 500 ਰੁਪਇਆ ਮੋੜ ਸਾਡਾ ਇੱਥੇ, ਸਾਨੂੰ ਨੀ ਲੋੜ ਹੈ ਤੇਰੀ। 500 ਰੁਪਇਆ ਮੋੜ ਸਾਡਾ, 200 ਰੁਪਇਆ ਹੋਰ ਮੰਗਦਾ ਹੈ, 200 ਰੁਪਇਆ ਦਾ 200 ਰੁਪਇਆ ਕਾਹਦਾ ਬਣਦਾ?
ਉਹ ਤਾਂ
ਇਹ 200 ਰੁਪਏ ਹੁਣ ਕਾਹਦਾ?
ਯਾਰ, ਹੁਣ ਉਹ ਤਾਂ ਫੀਸ ਕੱਟੀ ਗਈ, ਦੁਬਾਰੇ ਇਹ ਸਰਵਰ ਕ੍ਰੈਸ਼ ਕਰ ਗਿਆ ਹੁਣ, ਫੇਰ ਫੀਸ ਭਰਨੀ ਪੈਣੀ ਆਪਾਂ ਨੂੰ।
ਹੂੰ ਹੂੰ।
ਉਹ ਨਾ ਨਾ, ਸਾਨੂੰ ਸਾਡੇ ਕੋਲ ਨਹੀਂ ਹੈ 2-200 ਰੁਪਇਆ ਹੋਰ।
ਨਹੀਂ ਯਾਰ, ਸਰਵਰ ਟੈਸਟ ਕਰ ਦੂੰ ਨਾ, ਫੇਰ ਭਰਨੀ ਪੈ।
ਮੈਨੂੰ ਲੱਗਦਾ ਤੂੰ ਵੀ ਇਹਦੇ ਨਾਲੇ ਲੱਗ ਗਿਆ ਲੱਗਦਾ।
ਨਹੀਂ, ਮੈਂ ਕਹਾਂ ਤੇਰੇ ਨਹੀਂ ਨਹੀਂ, ਐ ਠੰਡਾ ਕਰ, ਤੂੰ ਪਾਣੀ ਪਾਣੀ ਲਿਆ ਯਾਰ ਬਾਪੂ।
ਹਾਂ। ਪਾਣੀ ਲਿਆ, ਪਾਣੀ ਲਿਆ।
ਬਾਪੂ ਜੀ, ਬੈਠ ਤਾਂ ਜਾਓ ਜੀ, ਤੁਸੀਂ ਬੈਠੋ ਸਹੀ।
ਉਹ ਇੰਨੇ ਦੀ ਤਾਂ ਕਣਕ ਮੈਂ ਮੁੱਲ ਲੈਂਦਾ ਤਾਂ ਮੇਰਾ ਮਹੀਨਾ ਲੰਘ ਜਾਂਦਾ।
ਉਹ ਨਹੀਂ, ਆਪਾਂ ਬਹਿ ਕੇ ਗੱਲ ਕਰਦੇ ਆਂ ਬਾਪੂ।
ਬਹਿ ਕੇ ਗੱਲ ਕਰਦੇ ਆ ਤੁਸੀਂ ਹੁਣ।
ਵੀਰੇ, ਸਮਝਾ ਯਾਰ ਬਾਪੂ ਜੀ ਨੂੰ ਸਮਝਾ ਯਾਰ।
ਮੈਂ ਕੋਈ ਨਹੀਂ, ਵੀ ਹੁਣ ਕਿੰਨੇ ਵਜੇ ਤੱਕ ਕਰ ਦੱਸ ਮੈਨੂੰ, ਕਿੰਨੇ ਵਜੇ ਤੱਕ ਕਰ ਜੂਗਾ?
ਵੀ ਹੁਣ ਤਾਂ ਤੁਹਾਨੂੰ ਸੱਚ ਦੱਸੀਏ, ਮਹੀਨਾ ਲੱਗ ਜਾਣੀ ਹੁਣ ਤਾਂ।
ਮੈਂ ਨਾ ਨਾ ਨਾ, ਤੂੰ ਪੈਸੇ ਮੁੜਾ, ਤੂੰ ਪੈਸੇ ਮੁੜਾ ਤੇ ਮੈਂ ਮੈਨੂੰ ਨਹੀਂ ਚਾਹੀਦਾ।
ਕਰਦੇ।
ਨਾ ਨਾ, ਤੂੰ ਪੈਸੇ ਲੈ ਕੇ ਮੁੜਾ ਕੇ ਪੈਸੇ।
ਕੋਈ ਨੀ, ਕੋਈ ਨੀ, ਕਰਦੇ ਆਪਾਂ।
ਉਹ ਸਾਰੀ ਇੰਨੇ ਦੀ ਮੇਰੇ ਕੋਲ ਕਣਕ ਨਹੀਂ ਮੁੱਕਦੀ ਮਹੀਨਾ।
ਹੋਰ।